ਇਹਨਾਂ ਰੀਲਾਂ ਵਾਲੇ ਦੱਲਿਆਂ ਨੇ ਖੌਰੇ ਕਿੰਨੇ ਘਰ ਉਜਾੜ ਦਿੱਤੇ, ਕਿਤੇ ਪਿਓ ਦੀ ਪੱਗ ਨੂੰ ਦਾਗ ਦਿੱਤੇ, ਕਿਤੇ ਮਾਂ ਦੇ ਸੁਪਨੇ ਸਾੜ ਦਿੱਤੇ। ਇਹਨਾਂ ਰੀਲਾਂ ਵਾਲੇ ਦੱਲਿਆਂ ਨੇ ਖੌਰੇ ਕਿੰਨੇ ਘਰ ਉਜਾੜ ਦਿੱਤੇ, ਕਿਤੇ ਪਿਓ ਦੀ ਪੱਗ ਨੂੰ ਦਾਗ ਦਿੱਤੇ, ਕਿਤੇ ਮਾਂ ਦੇ ਸੁਪਨੇ ਸਾੜ ਦਿੱਤੇ। ਧੀ ਪੁੱਤ ਮੂੰਹ ਕਾਲਾ ਕਰ ਜਾਂਦੇ, ਪਿੱਛੋਂ ਲਹਿੰਦਾ ਕੋਈ ਸਾਰ ਨਹੀਂ। ਧੀ ਪੁੱਤ ਮੂੰਹ ਕਾਲਾ ਕਰ ਜਾਂਦੇ, ਪਿੱਛੋਂ ਲਹਿੰਦਾ ਕੋਈ ਸਾਰ ਨਹੀਂ। ਇਹਨਾਂ ਕੰਜਰ ਲੋਕਾਂ ਨੇ ਮਾਪੇ ਅਣਖਾਂ ਦੀ ਸੂਲੀ ਚਾੜ੍ਹ ਦਿੱਤੇ। ਇਹਨਾਂ ਕੰਜਰ ਲੋਕਾਂ ਨੇ ਮਾਪੇ ਅਣਖਾਂ ਦੀ ਸੂਲੀ ਚਾੜ੍ਹ ਦਿੱਤੇ। ਸਾਰੇ ਹੱਕ ਜਨਾਨੀ ਪੱਲੇ ਨੇ, ਬੰਦੇ ਦੇ ਪੱਖ ਵਿੱਚ ਕੁਝ ਨਹੀਂ। ਸੁਣੋ ਤਾਨੇ ਮਿਹਣੇ ਗਾਲਾਂ ਨੀ, ਜਵਾਬ 'ਚ ਕਹਿਣਾ ਕੁਝ ਨਹੀਂ। ਸਾਰੇ ਹੱਕ ਜਨਾਨੀ ਪੱਲੇ ਨੇ, ਬੰਦੇ ਦੇ ਪੱਖ ਵਿੱਚ ਕੁਝ ਨਹੀਂ। ਸੁਣੋ ਤਾਨੇ ਮਿਹਣੇ ਗਾਲਾਂ ਨੀ, ਜਵਾਬ 'ਚ ਕਹਿਣਾ ਕੁਝ ਨਹੀਂ। ਇਹ ਕਾਨੂੰਨ ਭਲਾ ਦੱਸੋ ਕਿੱਥੋਂ ਦਾ, ਮੈਂ ਸੰਗਤ ਕੋਲੋਂ ਪੁੱਛਦਾ ਹਾਂ। ਇਹ ਕਾਨੂੰਨ ਭਲਾ ਦੱਸੋ ਕਿੱਥੋਂ ਦਾ, ਮੈਂ ਸੰਗਤ ਕੋਲੋਂ ਪੁੱਛਦਾ ਹਾਂ। ਜਦੋਂ ਛੱਡਦੀਆਂ ਲੈਂਦੀਆਂ ਲੱਖਾਂ ਨੇ, ਪਰ ਦਾਜ 'ਚ ਦੇਣਾ ਕੁਝ ਨਹੀਂ। ਜਦੋਂ ਛੱਡਦੀਆਂ ਲੈਂਦੀਆਂ ਲੱਖਾਂ ਨੇ, ਪਰ ਦਾਜ 'ਚ ਦੇਣਾ ਕੁਝ ਨਹੀਂ। ਜਦੋਂ ਤਨ ਢਕਣੇ ਦੀ ਗੱਲ ਕਰੀਏ, ਸਾਡੀ ਸੋਚ ਮਿਣੀ ਜਾਂਦੀ ਛੋਟੀ ਨੀ। ਗੰਦ ਪਾ ਕੇ ਇਹ ਕੰਜਰ ਖਾਂਦੇ ਜੋ, ਕੁਝ ਹੋਰ ਹੈ ਜਾਂ ਹੈ ਰੋਟੀ ਨੀ। ਕਦੇ ਸੋਚਿਆ ਨਹੀਂ ਸੀ ਐਨਾ ਵੀ ਇਸ ਹੱਦ ਤੱਕ ਬੰਦਾ ਡਿੱਗ ਸਕਦਾ। ਕੁਝ ਵੱਡੇ ਘਰਾਣੇ ਦੇ ਗੰਦੇ ਆਂਡੇ, ਸੁਣਿਆ ਸਵੈਪ ਕਰਾਉਂਦੇ ਵਹੁਟੀ ਨੀ। ਕੁਝ ਵੱਡੇ ਘਰਾਣੇ ਦੇ ਗੰਦੇ ਆਂਡੇ, ਸੁਣਿਆ ਸਵੈਪ ਕਰਾਉਂਦੇ ਵਹੁਟੀ ਨੀ। ਮੇਰੀ ਅਣਖ ਨੇ ਮੈਨੂੰ ਪੁੱਛਿਆ, ਕੀ ਗੱਲ ਤੈਨੂੰ ਵੀ ਕੁਝ ਦਿਖ ਰਿਹਾ? ਮੇਰੀ ਅਣਖ ਨੇ ਮੈਨੂੰ ਪੁੱਛਿਆ, ਕੀ ਗੱਲ ਤੈਨੂੰ ਨਹੀਂ ਕੁਝ ਦਿਖ ਰਿਹਾ? ਤੇਰਾ ਸ਼ਾਇਰ ਹੋ ਕੇ ਸ਼ਰਮਿੰਦਾ, ਤਾਈਓਂ ਇਹ ਗੱਲ ਅੱਜ ਲਿਖ ਰਿਹਾ। ਤੇਰਾ ਸ਼ਾਇਰ ਹੋ ਕੇ ਸ਼ਰਮਿੰਦਾ, ਤਾਈਓਂ ਇਹ ਗੱਲ ਅੱਜ ਲਿਖ ਰਿਹਾ। ਭਾਵੇਂ ਕਹਿਣ ਨੂੰ ਬੇਸ਼ੱਕ ਕਹਿੰਦੇ ਨੇ ਕਾਨੂੰਨ ਕਦੇ ਵੀ ਵਿਕਦਾ ਨਹੀਂ, ਪਰ ਕੋਠੇ ਦੀ ਕੰਜਰੀ ਨਾਲੋਂ ਵੀ ਸਸਤਾ ਹੁਣ ਇਹ ਵਿਕ ਰਿਹਾ।